ਨਗਰ ਨਿਗਮ ਦੀਆਂ ਚੋਣਾਂ ਨੂੰ ਲੈ ਕੇ ਸਵੇਰ ਤੋਂ ਹੀ ਤੁਹਾਡੇ ਨਾਲ ਵੱਖ-ਵੱਖ ਖਬਰਾਂ ਸਾਂਝੀਆਂ ਕਰ ਰਹੇ ਹਾਂ, ਤਾਂ ਇੱਕ ਵੱਡੀ ਖਬਰ ਜਿਹੜੀ ਹੈ ਮੁੱਲਾਂਪੁਰ ਦਾਖਾ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਅਕਾਲੀ ਦਲ ਅਤੇ ਕਾਂਗਰਸ ਦੇ ਵਰਕਰਾਂ ਦੇ ਵਿਚਾਲੇ ਝੜਪ ਹੋਈ ਤੇ ਝੜਪ ਤੋਂ ਬਾਅਦ ਇੱਕ ਦੂਜੇ ਨੂੰ ਕਹਾ ਸੁਣੀ ਕੀਤੀ ਗਈ ਤੇ ਇਸ ਦੌਰਾਨ ਮਾਹੌਲ ਕਾਫੀ ਭਖ ਗਿਆ। ਦੱਸ ਦਈਏ ਕਿ ਇਸ ਭਖੇ ਹੋਏ ਮਾਹੌਲ ਦੇ ਵਿੱਚ ਇੱਕ ਦੂਜੇ ਦੇ ਉੱਪਰ ਵਿਵਾਦਿਤ ਟਿੱਪਣੀਆਂ ਵੀ ਕੀਤੀਆਂ ਗਈਆਂ। ਕੈਪਟਨ ਸੰਦੀਪ ਸੰਧੂ ਦੇ ਵੀ ਮੌਕੇ ਤੇ ਪਹੁੰਚਣ ਦੀ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਦੋ ਥਾਵਾਂ ਤੇ ਆਪਣੇ ਵੱਖ-ਵੱਖ ਟੈਂਟ ਲਗਾ ਕੇ ਜਾਂ ਆਪਣੇ ਤੌਰ ਤੇ ਜਿਹੜੇ ਲੋਕਾਂ ਨੂੰ ਜਾਣਕਾਰੀ ਦੇਣੀ ਹੁੰਦੀ ਹੈ, ਇਹ ਵੱਖ-ਵੱਖ ਕਾਰਜਕਰਤਾ ਜਿਹੜੇ ਸੀਗੇ, ਆਗੂ ਜਿਹੜੇ ਸੀਗੇ, ਉਹ ਬੈਠੇ ਹੋਏ ਸੀਗੇ। ਪਰ ਇਸੇ ਦੌਰਾਨ ਕੋਈ ਗੱਲਬਾਤ ਹੋਈ ਤੇ ਗੱਲਬਾਤ ਤੋਂ ਬਾਅਦ ਦੋਹਾਂ ਧਿਰਾਂ ਦੇ ਵਿਚਾਲੇ ਆਪਸ ਦੇ ਵਿੱਚ ਜ਼ਬਰਦਸਤ ਝੜਪ ਹੋਣ ਦੀਆਂ ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ। ਹਾਲਾਂਕਿ ਮੌਕੇ ਤੇ ਮੌਜੂਦ ਪੁਲਿਸ ਦੇ ਵੱਲੋਂ ਸਾਰਥਕ ਭੂਮਿਕਾ ਨਿਭਾਈ ਗਈ। ਪੁਲਿਸ ਦੇ ਵੱਲੋਂ ਇਹ ਵੀ ਜ਼ਿਕਰ ਆਇਆ ਕਿ ਅਸੀਂ ਦੋਹਾਂ ਪੱਖਾਂ ਦੇ ਨਾਲ ਗੱਲਬਾਤ ਕਰਕੇ ਮਸਲੇ ਨੂੰ ਸੁਲਝਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਉਸ ਦੇ ਵਿੱਚ ਕਾਮਯਾਬ ਰਹੇ। ਹਾਲਾਂਕਿ ਕੁਝ ਸਮੇਂ ਬਾਅਦ ਇਹ ਮਾਮਲਾ ਠੰਡਾ ਹੋ ਗਿਆ, ਪਰ ਦੱਸ ਦਈਏ ਕਿ ਲਗਾਤਾਰ ਵੱਖ-ਵੱਖ ਸੂਬੇ ਦੇ ਹਿੱਸਿਆਂ ਦੇ ਵਿੱਚੋਂ ਜਿਹੜੀਆਂ ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਤੇ ਮੁੱਲਾਂਪੁਰ ਦੇ ਵਿੱਚ ਵੀ ਅਜਿਹੀ ਤਸਵੀਰਾਂ ਜਿਹੜੀਆਂ ਨੇ ਦੇਖਣ ਨੂੰ ਮਿਲੀਆਂ, ਜਿੱਥੇ ਅਕਾਲੀ ਦਲ ਅਤੇ ਕਾਂਗਰਸ ਦੇ ਵਰਕਰ ਜਿਹੜੇ ਨੇ ਉਹ ਆਮੋ ਸਾਹਮਣੇ ਹੋਏ, ਕਹਾ ਸੁਣੀ ਹੋਈ। ਕਹਾ ਸੁਣੀ ਤੋਂ ਬਾਅਦ ਇੱਕ ਦੂਜੇ ਦੇ ਖਿਲਾਫ ਟਿੱਪਣੀਆਂ ਕੀਤੀਆਂ ਗਈਆਂ ਤੇ ਜਿਸ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚੀ ਤੇ ਪੁਲਿਸ ਦੇ ਵੱਲੋਂ ਇਸ ਪੂਰੇ ਮਸਲੇ ਨੂੰ ਸੁਲਝਾਉਣ ਦੀ ਕੋਸ਼ਿਸ਼ ਕੀਤੀ ਗਈ। ਹਾਲਾਂਕਿ ਇਹ ਜਿਹੜੇ ਬੂਥ ਲਗਾਏ ਹੋਏ ਸੀ, ਇਹਨਾਂ ਦੇ ਉੱਪਰ ਜਿਹੜੇ ਆਪਣੇ ਪਾਰਟੀ ਦੇ ਵਰਕਰ ਸੀਗੇ ਉਹ ਬੈਠੇ ਹੋਏ ਸੀਗੇ। ਕਿਸੇ ਗੱਲ ਨੂੰ ਲੈ ਕੇ ਇੱਕ ਦੂਜੇ ਤੇ ਟਿੱਪਣੀਆਂ ਹੋਈਆਂ। ਟਿੱਪਣੀਆਂ ਤੋਂ ਬਾਅਦ ਮਾਹੌਲ ਇੰਨਾ ਭਖਿਆ ਕਿ ਹੱਥੋਂ ਪਾਈ ਤੱਕ ਗੱਲ ਪਹੁੰਚੀ ਤੇ ਉਸ ਜਿਸ ਤੋਂ ਬਾਅਦ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਦੋਹਾਂ ਧਿਰਾਂ ਦੇ ਵਿੱਚ ਆਪਣਾ ਸਾਰਥਕ ਰੋਲ ਨਿਭਾਇਆ ਤੇ ਉਸ ਤੋਂ ਬਾਅਦ ਇਸ ਘਟਨਾ ਨੂੰ ਜਿਹੜੀ ਹੈਗੀ ਜਿਹੜਾ ਮਾਮਲਾ ਵੱਧ ਰਿਹਾ ਸੀਗਾ ਉਸ ਨੂੰ ਰੋਕ ਕੇ ਅਤੇ ਮਾਮਲਾ ਠੰਡਾ ਕਰਨ ਦੀ ਕੋਸ਼ਿਸ਼ ਕੀਤੀ। ਇਸ ਬਾਬਤ ਪੁਲਿਸ ਵਾਲੇ ਕੀ ਕਹਿ ਰਹੇ ਨੇ, ਉਹਨਾਂ ਦਾ ਪੱਖ ਵੀ ਸੁਣਦੇ ਹਾਂ।
ਕਹਿਣ ਦਾ ਮਤਲਬ, ਪਰ ਮੈਂ ਬੋਲਿਆ ਨਹੀਂ, ਚਲੋ ਮੈਂ ਤਾਂ ਚਲਿਆ ਜਾਂਦਾ।
ਮੈਂ ਮੈਂ ਤੈਨੂੰ ਗਲਤ ਨਹੀਂ ਕਹਿ ਰਿਹਾ, ਮੈਂ ਤੈਨੂੰ
ਹਾਂ, ਨਹੀਂ, ਸਮਝ ਗਿਆ ਮੈਂ ਤੁਹਾਡੀ ਗੱਲ, ਮੈਂ ਚਲਿਆ ਜਾਂਦਾ ਜੀ, ਉਹ ਨਹੀਂ ਕੋਈ ਗੱਲ ਹੈ, ਪਰ ਮੈਂ ਇਹਨਾਂ ਨੂੰ ਬੋਲਤੀ ਤੋਂ ਮਰਜ਼ੀ
ਮੈਂ ਗਲਤ ਮੈਂ ਨਹੀਂ ਤੈਨੂੰ ਗਲਤ ਨਹੀਂ ਕਹਿ ਰਿਹਾ। ਮੈਂ ਕਹਿੰਦਾ ਹੁਣ ਨਾ ਮਾਹੌਲ ਖਰਾਬ ਹੋ, ਪਹਿਲਾਂ ਸਮਝ ਗਿਆ ਆਪਾਂ ਕਿਉਂ ਕਰਾਉਣਾ
ਉਹ ਮਾਰਨ ਲੱਗਿਆ ਵਾ ਆਪਾਂ ਨੂੰ।
ਯਾਰ। ਮੈਂ ਉਹਦਾ ਗੱਲ ਨਹੀਂ, ਮੈਂ ਉਹ ਕਹੀ ਨਹੀਂ, ਮੈਂ ਤਾਂ ਉਹ ਗੱਲ ਨਹੀਂ ਕੀਤੀ ਕਿ ਵੀ ਇਹ ਸਹੀ ਹੈ ਜਾਂ ਉਹ ਸਹੀ ਨੇ।
ਚਲੋ ਕੋਈ ਗੱਲ ਨਹੀਂ, ਨਹੀਂ ਠੀਕ ਹੈ, ਅਸੀਂ ਚਲੇ ਜਾਂਦੇ ਹਾਂ, ਕੋਈ ਗੱਲ ਨਹੀਂ।
ਮੈਂ ਤਾਂ ਹੁਣ ਕਹਿ ਰਿਹਾ ਵੀ ਹੁਣ ਨਾ ਲੜਾਈ ਹੋ ਜਾਊਗੀ, ਬਾਹਰਲਾ ਬੰਦਾ ਨਹੀਂ ਹੋਣਾ ਚਾਹੀਦਾ।
ਚਲੋ ਅਸੀਂ ਚਲੇ ਜਾਂਦੇ ਹਾਂ ਜੀ।
ਹਾਂ ਹਾਂ, ਬਸ ਠੀਕ ਹੈ।
ਉਹ ਦਾਖੇ ਵਾਲਾ ਤਜਿੰਦਰ ਵੀ ਬਾਹਰ ਲਈ ਆ, ਉਹਨੂੰ ਵੀ ਭੇਜ।
ਮੈਂ ਕਿਸੇ ਨੂੰ ਨਹੀਂ ਕਹਿਣ ਲੱਗਿਆ, ਸਾਰਿਆਂ ਨੂੰ ਯਾਰ, ਮੈਂ ਕਿਸੇ ਨੂੰ ਮੈਂ ਕਿਸੇ ਨੂੰ ਨਹੀਂ ਗੱਲ
ਹਾਂ, ਉਹ ਉਹਨੂੰ ਵੀ ਭੇਜ ਦਿਓ, ਖੜਾ ਉਹ, ਉਹਨੂੰ ਵੀ ਭੇਜ। ਇਹ ਮੈਂ ਜਾਂਦਾ ਜੀ, ਤੁਹਾਡੇ ਸਾਹਮਣੇ ਚਲੇ ਜਾਂਦੇ ਆ। ਬਾਕੀ ਤਜਿੰਦਰ ਨੂੰ ਵੀ ਭੇਜ ਦਿਓ।
ਉਹਨੂੰ ਬਿਲਕੁਲ ਜਿਹੜੀ ਹੈ।
ਹਾਂ, ਉਹਨੂੰ ਵੀ ਭੇਜ ਦਿਓ।
ਸਰ, ਅੱਜ ਨਗਰ ਕੌਂਸਲ ਮੁੱਲਾਂਪੁਰ ਦਾਖਾ ਲਈ ਵੋਟਾਂ ਪੈ ਰਹੀਆਂ, ਮਾਹੌਲ ਖਰਾਬ ਹੋਣ ਦੇ ਬਾਰੇ ਵੀ ਕਿਹਾ ਜਾ ਰਿਹਾ ਵਾ, ਕੀ ਕਹੋਗੇ ਇਸ ਬਾਰੇ?
ਅੱਜ ਇੱਕੀ ਦਸੰਬਰ ਨੂੰ ਜਿਹੜੀਆਂ ਐਮਸੀ ਦੀਆਂ ਇਲੈਕਸ਼ਨ ਹੋ ਰਹੀਆਂ ਨੇ ਦੋ ਹਜ਼ਾਰ ਚੌਵੀ ਦੀਆਂ ਜੀ, ਇਹਦੇ ਜਿਹੜੇ ਫਿਲਹਾਲ ਇਹ ਅਮਨ ਅਮਾਨ ਨਾਲ ਚੱਲ ਰਹੀਆਂ ਨੇਗੀਆਂ, ਤੇ ਮੈਂ ਸਾਰੇ ਵੋਟਰਾਂ ਨੂੰ ਇਹ ਅਪੀਲ ਕਰਦਾਗਾ ਵੀ ਜਿਹੜਾ ਆਪਣੇ ਵੋਟ ਦੇ ਅਧਿਕਾਰ ਹੈਗਾ ਉਹਦੀ ਸੁਚੱਜੇ ਢੰਗ ਨਾਲ, ਬਿਨਾਂ ਕਿਸੇ ਲਾਲਚ ਤੋਂ, ਬਿਨਾਂ ਕਿਸੇ ਡਰ ਤੋਂ ਜਿਹੜਾ ਉਹਨੂੰ ਐਕਸਰਸਾਈਜ਼ ਕਰੋ।
ਸਰ, ਜਿਹੜੇ ਬਾਹਰੀ ਬੰਦੇ ਪਹੁੰਚੇ ਹੋਏ ਆ ਸ਼ਹਿਰ ਵਿੱਚ, ਉਹਨਾਂ ਨੂੰ ਕੀ ਸੰਦੇਸ਼ ਦਓਗੇ?
ਉਹਨਾਂ ਨੂੰ ਇਹੀ ਆ ਵੀ ਜਿਹੜੇ ਇੱਥੋਂ ਦੇ ਲੋਕਲ ਵੋਟਰ ਨੇ ਜੀ, ਇੱਥੇ ਉਹੀ ਹਾਜ਼ਰ ਰਹਿ ਸਕਦੇ ਨੇ। ਜੇ ਕੋਈ ਫਿਰ ਵੀ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰੂਗਾ ਤਾਂ ਉਹਦੇ ਤੇ ਜਿਹੜੀ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਪੁਲਿਸ ਦਾ ਅੱਜ ਕੋਈ ਪ੍ਰਸ਼ਾਸਨ ਦਾ ਪ੍ਰ- ਪ੍ਰਭਾਵ ਤਾਂ ਨਹੀਂ ਹੈਗਾ?
ਨਹੀਂ, ਬਿਲਕੁਲ ਬਿਲ- ਅਸੀਂ ਜਿਹੜੀ ਇਹ ਪ- ਜਿਹੜੀ ਹੈ ਬਿਲਕੁਲ ਇੰਡ- ਉਹ ਬਿਨਾਂ ਕਿਸੇ ਦਬਾਅ ਤੋਂ ਜਿਹੜੇ ਇਹ ਚੱਲ ਰਹੇ ਨੇ।